ਅੱਜ ਤੁਹਾਡੇ ਵਾਸਤੇ ਨਾ ਥੋੜੇ ਪੈਸਿਆਂ ਵਿੱਚ ਮਹਿੰਦਰਾ ਚਾਰ ਸੌ ਪਚੱਤਰ D I tractor ਦੇਣਾ। ਹਾਂਜੀ, ਕੀ ਹਾਲ ਚਾਲ ਹੈ ਜੀ?
ਠੀਕ ਆ ਜੀ।
ਮਾਡਲ ਕਿਹੜਾ ਜੀ ਪਹਿਲਾਂ ਇਹ ਟਰੈਕਟਰ?
ਅਠਾਨਵੇਂ ਆ ਬਈ।
ਉੱਨੀ ਸੌ ਅਠਾਨਵੇਂ ਮਾਡਲ ਆ, ਅਠਾਨਵੇਂ ਮਾਡਲ, ਤੇ ਇਹ ਤਾਂ ਫਿਰ ਹਾਈ ਸਪੀਡ ਹੀ ਆ ਜੀ।
ਅਠਾਨਵੇਂ ਮਾਡਲ, ਹਾਈ ਸਪੀਡ ਆ, ਕਲੱਚ ਤੇ ਬੈਰਿੰਗ ਆ।
ਠੀਕ ਆ, ਕਲੱਚ 'ਚ ਬੈਰਿੰਗ ਆ। ਤੇ ਇਹ ਟਰੈਕਟਰ ਨੰਬਰ ਵੀ ਪੰਜਾਬ ਆ, ਪੀ ਬੀ ਸੈਂਤੀ ਨੰਬਰ, ਪੰਜਾਬ ਨੰਬਰ ਦਾ ਟਰੈਕਟਰ ਆ। ਤੇ ਇੰਜਨ ਗੇਅਰ ਦਾ ਵਿੱਚੋਂ ਕਿਵੇਂ ਆ ਜੀ?
ਬਹੁਤ ਚੰਗਾ ਬਾਈ, ਹੁਣ ਵਾਹਿਆ ਸੀ, ਵਾਹ ਕੇ ਵੇਖਿਆ ਵੇ।
ਠੀਕ ਆ, ਆਪਣਾ ਚੈੱਕ ਕੀਤਾ ਵਾ, ਗਾਂਹ ਵਾਲਾ ਕਰ ਸਕਦਾ।
ਹਾਂ, ਤਸੱਲੀ ਤਸੱਲੀ ਕਰਕੇ ਜਾਵੇ ਆਪਦੀ ਬਾਈ।
ਠੀਕ ਆ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਹੋਣਗੇ ਜੀ?
ਅਗਲੇ ਨਵੇਂ ਆ ਬਾਈ,
ਅਗਲੇ ਹੈਗੇ ਆ ਜੀ ਬਿਲਕੁਲ ਨਵੇਂ ਟਾਇਰ ਆ,
ਅਗਲੇ ਮਗਰਲੇ ਪੰਤਾਲੀ ਪੈਸੇ ਹੀ।
ਸਹੀ ਪੰਤਾਲੀ ਪੈਸੇ ਕਹਿ ਕੇ ਸੱਦਾਂਗੇ, ਅੱਧਿਆਂ ਦੇ ਕਰੀਬ ਟਾਇਰ ਹੈਗੇ ਆ। ਤੇ ਇਹ ਵੀ ਕੰਪਨੀ ਦੇ ਆ, ਹਾਂ ਜੇ ਕੇ ਕੰਪਨੀ ਦੇ ਟਾਇਰ ਆ।
ਇਹ ਵੀ ਕੰਪਨੀ ਦਾ
ਤੇ ਟਰੈਕਟਰ ਦੇ ਵਿੱਚ ਬੈਟਰੀ, ਟਾਪਲਿੰਗ, ਫੱਟੀ, ਛਤਰੀ, ਸਮਾਨ ਸਾਰਾ ਕੁਝ ਹੀ ਮਿਲ ਜੂਗਾ।
ਬਹੁਤ ਚੰਗਾ, ਬਹੁਤ ਚੰਗਾ ਸਮਾਨ ਹੈ, ਸਾਰਾ ਕੁਝ ਮਿਲੂਗਾ ਬਾਈ।
ਠੀਕ ਆ, ਤੇ ਆਪਾਂ ਇਹ ਟਰੈਕਟਰ ਬੰਦਾ ਆਪ ਆ ਕੇ ਤਸੱਲੀ ਕਰ ਸਕਦਾ।
ਹਾਂ ਪੂਰੀ ਤਸੱਲੀ।
ਮਗਰਾੜ ਵਗੈਰਾ ਚੌੜੇ ਲੱਗੇ ਆ ਹਨਾ, ਨਵੇਂ ਮਗਰਾੜ ਲੱਗੇ ਆ।
ਹਾਂ, ਨਵੇਂ ਲਾਏ ਬਾਈ, ਜਮਾਂ ਨਵੇਂ, ਬਿਲਕੁਲ ਨਵੇਂ, ਕੋਈ ਵੈਲਡਿੰਗ ਨਹੀਂ, ਕੋਈ ਕੁਛ ਨਹੀਂ।
ਇਹ ਭੂਮੀ ਪੁੱਤਰ ਵਾਲੇ ਉੱਨੀ ਸੌ ਅਠਾਨਵੇਂ ਦਾ ਹੀ ਮਾਰ ਕੇ ਤੁਹਾਨੂੰ ਵਿਖਾ ਦਈਏ, ਉੱਨੀ ਸੌ ਅਠਾਨਵੇਂ ਦਾ ਹੀ ਮਾਰ ਕੇ ਆ ਤੇ ਅਠਾਨਵੇਂ ਦੀ ਹੀ ਇਸ ਟਰੈਕਟਰ ਦੀ ਕਾਪੀ ਆ। ਤੇ ਇਹ ਟਰੈਕਟਰ ਦੀ ਕੀ ਤੁਸੀਂ ਰੇਟ ਰੱਖਿਆ ਜੀ ਇਹਦਾ?
ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਬਾਈ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਤਾਂ ਆਪਾਂ ਲਿਆ ਮੰਗ, ਤੇ ਦੇਣਾ ਕਿੰਨੇ ਦਾ ਜੀ ਇਹ ਵੀ ਦੱਸ ਦਿਓ।
ਇੱਕ ਲੱਖ ਪੰਜਾਹ ਹਜ਼ਾਰ ਕਹਿੰਦੇ ਬਾਈ, ਕਰਦੇ ਮਾਨਤਾਨ
ਇੱਕ ਲੱਖ ਪੰਜਾਹ ਹਜ਼ਾਰ ਦਾ ਦੇ ਦਾਂਗੇ, ਹੋਰ ਵੀ ਗੁੰਜਾਇਸ਼ ਹੋ ਜਾਊ ਜੇ ਸ਼ੇਅਰ ਕਰਕੇ ਆ ਜਾਊਗਾ ਤਾਂ।
ਕਰ ਦਾਂਗੇ, ਮਾਨਤਾਨ ਕਰਾਂਗੇ ਬਾਈ।
ਜੇਕਰ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ ਇੱਕ ਲੱਖ ਪੰਜਾਹ ਹਜ਼ਾਰ ਚੋਂ ਵੀ ਬਾਈ ਕਹਿੰਦੇ ਰੁਪਈਏ ਛੱਡ ਦਾਂਗੇ। ਬਾਕੀ ਬੈਟਰੀ ਬਾਕਸ ਆ ਇਹਦਾ ਵੀ ਟਰੈਕਟਰ ਦਾ ਨਾਲ ਦਾ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਮਹਿੰਦਰਾ ਚਾਰ ਸੌ ਪਚੱਤਰ ਆ। ਇਹ ਟਰੈਕਟਰ ਤੁਸੀਂ ਇੱਥੇ ਆ ਕੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਛਿਹੱਤਰ ਬਿਆਸੀ ਅੱਠ ਸਤੱਤਰ।
ਚੁਰਾਨਵੇਂ ਇੱਕ ਛਿਹੱਤਰ ਬਿਆਸੀ ਅੱਠ ਸਤੱਤਰ ਤੇ ਸੰਪਰਕ ਕਰਕੇ ਤੁਸੀਂ ਆ ਚਾਰ ਸੌ ਪਚੱਤਰ D I tractor ਖਰੀਦ ਸਕਦੇ ਆ ਜੀ। ਧੰਨਵਾਦ।
ਫਰੀਦਕੋਟ ਦੇ ਵੀ ਨੇੜੇ ਹੈ ਤੇ ਕੋਟਕਪੂਰੇ ਦੇ ਨੇੜੇ ਹੈ।
ਹਾਂਜੀ, ਠੀਕ ਹੈ ਜੀ, ਉੱਥੇ ਆ ਕੇ ਤੁਸੀਂ ਚੈੱਕ ਕਰ ਸਕਦੇ ਆ।